ਕੱਲ ਨੂੰ ਅਤਿਗਿਰਤ ਕਲੋਸ ਬਾਕੇ ਦਾ ਹਮਲਾ ਹੋਇਆ ਜਿਹੜਾ ਸੋਨੂੰ ਟਿੱਡੇ ਤੇ ਹਮਲਾ ਹੋਇਆ ਹੈ ਕੀ ਸਾਰੇ ਸਾਰਾ ਮਾਮਲਾ ਹੈ ਕੱਲ ਐਕਚੁਅਲੀ ਐਨਐਸਸੀ ਯੂਆਈ ਗਰੁੱਪ ਵੱਲੋਂ ਜਿਹੜਾ ਇੱਕ ਹੈਗਾ ਮੰਤਰੀ ਪ੍ਰਧਾਨਾ ਜਿਹੜਾ ਇਹਨੇ ਖੜੇ ਰਹਿਣ ਵਾਲਾ ਉਹਨੂੰ ਪ੍ਰਧਾਨ ਥਾਪਣ ਲਈ ਇਹਨਾਂ ਵੱਲੋਂ ਇੱਕ ਇਕੱਠ ਕੀਤਾ ਗਿਆ ਸੀ ਮੁੰਡਿਆਂ ਦਾ ਉਹਦੇ ਕੋਲੇ ਸਾਡੇ ਇਸ ਸੰਬੰਧੀ ਸਾਡੇ ਕੋਲ ਵੀ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਇੱਥੇ ਜਿਹੜਾ ਕਾਫੀ ਮੁੰਡੇ ਇਕੱਠੇ ਹੋ ਸਕਦੇ ਆ ਤੇ ਉਹਨਾਂ ਕੋਲ ਹਥਿਆਰ ਵਗੈਰਾ ਵੀ ਹੋ ਸਕਦਾ ਹੈ ਇਸ ਲਈ ਕੱਲ ਸਵੇਰ ਵੀ ਜਿਹੜੀਆਂ ਵੱਖ-ਵੱਖ ਪੁਲਿਸ ਪਾਰਟੀਆਂ ਜਿਹੜੀਆਂ ਹੈਗਿਆ ਸੰਬੰਧ ਦੇ ਵਿੱਚ ਇਲਾਕੇ ਵਿੱਚ ਐਕਟਿਵੇਟ ਸੀਗੀਆਂ ਤੇ ਅਸੀਂ ਕਾਫੀ ਇਹਦੇ ਵਿੱਚ ਮੁੰਡੇ ਰਾਉਂਡ ਅਪ ਵੀ ਕੀਤੇ ਸੀਗੇ ਕਿ ਕੋਈ ਉਹਨਾਂ ਚ ਲੜਾਈ ਝਗੜਾ ਜਾਂ ਕੋਈ ਹੋਰੋ ਜਿਹੀ ਬਦਮਾਸ਼ੀ ਜਾਂ ਗੁੰਡਾਗਰਦੀ ਸ਼ਹਿਰ ਦੇ ਵਿੱਚ ਨਾ ਕਰੇ। ਤੋਂ ਐਸੇ ਸੰਬੰਧ ਵਿੱਚ ਜਿਹੜਾ ਐਸਐਚਓ ਸਿਟੀ ਬਲੋਡ ਰੋਲ ਨੂੰ ਜਿਹੜਾ ਗਸ਼ਤਗਾਰੀ ਕੀਤੀ ਜਾ ਰਹੀ ਸੀ ਇਹਨਾਂ ਨੂੰ ਸੂਚਨਾ ਮਿਲੀ ਕਿ ਉਧਰ ਛਪੇ ਹੋਏ ਜਿਹੜੇ ਪਾਸੇ ਕੋਈ ਫੋਰਚੂਨਰ ਗੱਡੀ ਰਹੀ ਹੈ ਯੂਪੀ ਨੰਬਰ ਉਹਦੇ ਵਿੱਚ ਕਾਫੀ ਮੁੰਡੇ ਜਿਹੜੇ ਹੈਗੇ ਉਹਨਾਂ ਕੋਈ ਹਸਲਾ ਵੀ ਹੈ ਉਧਰੋਂ ਆ ਰਹੇ ਤੇ ਕੋਈ ਵਾਰਦਾਤ ਕਰ ਸਕਦੇ ਉਹਨਾਂ ਨੂੰ ਰਾਉਂਡ ਅਪ ਕਰਨੀ ਜਦੋਂ ਉਧਰ ਨੂੰ ਗਏ ਤਾਂ ਲੰਨੀ ਜਦੋਂ ਗੱਡੀ ਨੂੰ ਦੂਰੋਂ ਇਸ਼ਾਰਾ ਦਿੱਤਾ ਤਾਂ ਉਹਦੇ ਵਿੱਚ ਇੱਕ ਬਿੱਲਾ ਜਿਹੇ ਤੇ ਕਾਫੀ ਪਹਿਲਾਂ ਵੀ ਪਰਚੇ ਦਰਜ ਨਹੀਂ ਆਏ ਜਾਂ ਹਸਲੇ ਵਗੈਰਾ ਦੇ ਉਹਨੇ ਜਿਹੜੇ ਪੁਲਿਸ ਪਾਰਟੀ ਤੇ ਵੱਲੋਂ ਫੈਰ ਕੀਤੇ ਤੇ ਗੱਡੀ ਲਾ ਕੇ ਸਿੱਧੀ ਇਹਨਾਂ ਦੀ ਸਰਕਾਰੀ ਗੱਡੀ ਦੇ ਵਿੱਚ ਮਾਰੀ ਤਾਂ ਜੋ ਨੌਜਵਾਨ ਵੱਲੋਂ ਵੀ ਅੱਗੇ ਆਪ ਦਾ ਬਚਾਲੀ ਫੈਰ ਕੀਤੇਗੇ ਉਹਨਾਂ ਨਾਲ ਪਰ ਫਿਰ ਵੀ ਉਹ ਗੱਡੀ ਭਜਾਉਣ ਚ ਕਾਮਯਾਬ ਹੋ ਗਏ ਤੇ ਇਸੇ ਸਮੇਂ ਦੌਰਾਨ ਜਿਹੜਾ ਬਿੱਲਾ ਉਹ ਵੀ ਆਪਣੇ ਹਥਿਆਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ ਐਕਟ ਹੋ ਗਿਆ ਕਿ ਮੀਨੋ ਹੈ ਜੋ ਅਭੀ ਕਾਰਵਾਈ ਦੇ ਵਿੱਚ ਹਾਂਜੀ ਇਹਦੇ ਚੌਂਦਰੋ ਇਸ ਤੋਂ ਬਾਅਦ ਜਿਹੜਾ ਅੱਗੇ ਲੰਬੀ ਵੱਲੋਂ ਉਹ ਭੱਜੇ ਸੀਗੇ ਤਾਂ ਐਸ ਐਚ ਓ ਲੰਬੀ ਨੂੰ ਤਲਾਸ਼ ਦਿੱਤੀ ਗਈ ਉਹਨਾਂ ਨੇ ਅੱਗੇ ਉਹਨੂੰ ਰੌਂਡ ਅਪ ਕਰ ਲਈ ਗੱਡੀ ਉੱਥੇ ਜਾ ਕੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਤੇ ਇੱਕ ਮੁੰਡਾ ਵਿੱਚੋਂ ਜਖਮੀ ਮਿਲਿਆ ਉਹਨੂੰ ਫਿਰ ਐਸ ਐਚ ਓ ਸਿਟੀ ਮਰੋਡ ਵੱਲੋਂ ਬਠੰਡੇ ਦਾਖਲ ਕਰਾਇਆ ਗਿਆ ਉੱਥੇ ਜ਼ੇਰੇ ਲਾਜਿਆ ਕੰਪੋਨੈਂਟ ਦੀ ਗੱਲ ਹੋ ਰਹੀ ਹੈ ਜਾਕੀ ਪ੍ਰੋਸੀਡਿੰਗ ਦੀ ਗੱਲ ਹੋ ਰਹੀ ਹੈ ਏ ਸਾਡਾ ਇਹ ਤਫਤੀਸ਼ ਦਾ ਫਾਰਮ ਪਰ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਨੂੰ ਆ ਗਿਆ ਉਹਦੇ 42 ਗੋਲੀਆਂ ਚਲਾਈਆਂ ਗਈਆਂ ਤਾਂ ਉਸ ਦੇ ਅੰਦਰਾਂ ਨੂੰ ਜਕਮ ਸੀ ਸਟੂਡੈਂਟਸ ਸੀਗੇ ਜਾ ਕੇ ਹੌਸ਼ਾ ਦੇ ਸੀ ਨਹੀਂ ਇਹ ਸਾਰੇ ਆਊਟਸਾਈਡਰ ਸੀਗੇ ਜਿਨ੍ਹਾਂ ਦਾ ਕੋਈ ਇੱਥਾਂ ਦਾ ਇਹਨਾਂ ਵਿੱਚੋਂ ਕੋਈ ਵੀ ਉੱਥੇ ਬੀਏਵੀ ਕਾਲਜ ਵਗੈਰਾ ਜਾਂ ਕੋਈ ਉਹਨਾਂ ਸਟੂਡੈਂਟ ਨਹੀਂ ਪਏ ਇਹ ਮਨਸ਼ਾ ਕੀ ਸੀ ਯਾਰ ਕਿ ਅੱਜ ਦੀ ਕੀ ਮਨਸ਼ਾ ਇਹ ਐਕਚੁਅਲੀ ਜਿਵੇਂ ਸਕੂਲ ਕਾਲਜ ਦੇ ਵਿੱਚ ਆਉਂਦਾ ਜਾਂ ਕੋਈ ਮੁੰਡਿਆਂ ਦੇ ਵਿੱਚ ਅੱਜਕੱਲ੍ਹ ਥੋੜਾ ਜਿਹਾ ਇਹ ਕਲਚਰ ਚੱਲ ਰਿਹਾ ਗਰੂਪੀਜ਼ਮ ਦਾ ਜਾਂ ਗੈਂਗ ਸਟ੍ਰੀਟ ਆਈਟਾ ਦਾ ਤਾਂ ਇਹ ਉਸੇ ਲਈ ਹੀ ਹੈ ਜਿਹੜਾ ਇਕੱਠੇ ਹੋ ਰਹੇ ਸੀ ਇਹ ਮਾਮਲਾ ਲੱਗਿਆ ਪੁਲਿਸ ਨਾਲ ਵੀ ਹੋਈ ਹੈ ਪੁਲਿਸ ਨੇ ਜਵਾਨ ਲੱਗੇ ਲੱਗੇ ਆ ਐਕਚੁਅਲੀ ਜਦੋਂ ਇਹਨਾਂ ਨੇ ਗੱਡੀ ਵਿੱਚ ਮਾਰੀ ਤਾਂ ਥੋੜੀਆਂ ਮਾਮੂਲੀ ਸ਼ਟਾਂ ਵੱਜੀਆਂ ਸਾਡੇ ਪੁਰਖ ਨੌਜਵਾਨਾਂ ਦੇ ਪਰ ਇਹਨਾਂ ਕੋਈ ਸੀਰੀਅਸ ਨਹੀਂ ਇਹ ਬੰਦੇ ਰੌਲਾ ਇਹਦੇ ਚ ਅਸੀਂ ਟੋਟਲ ਆਪਣਾ ਇੱਕ ਤਾਂ ਜੋ ਉੱਥੇ ਜਖਮੀ ਹਾਲਤ ਵਿੱਚ ਦਾਖਲ ਹੈ ਤੇ ਬਾਕੀ ਅਸੀਂ 8 ਜਣਿਆਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ। ਇਹ ਕਿੱਥੋਂ ਦੇ ਰਹਿਣ ਵਾਲੇ ਨੇ? ਕਿੱਥੋਂ ਇਹ ਇਹ ਮੇਰੇ ਮਾਮਾ ਬਦ। ਇਹ ਐਕਚੁਅਲੀ ਇੱਥੋਂ ਮਲੋੜ ਦੀ ਰਹਿਣ ਵਾਲੇ ਆ, ਸਿਟੀ ਮਲੋੜ ਦੇ ਏਰੀਆ ਦੇ ਹੀ ਰਹਿਣ ਵਾਲੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਸਾਰੇ। ਇਹਨੇ ਬੰਦੇ ਮਾਮਲਾ ਦਰਜ ਹੋਇਆ ਇਹ ਟੋਟਲ 10 ਜਣੇ ਆ ਤੇ ਮਾਮਲਾ ਦਰਜ ਹੋਇਆ ਇਹਨਾਂ ਵਿੱਚ ਇੱਕ ਜਿਹੜਾ ਬਿੱਲਾ ਇਹ ਨੈਟੋਰੀਅਸ ਹੈਗਾ ਤਾਂ ਇਹਨੇ ਤਾਂ ਪਹਿਲਾਂ ਕਾਫੀ ਪਰਚੇ ਦਰਜ ਹੋਏ ਨੇ। ਬਿੱਲਾ ਵੀ ਮਲੋੜ ਦਾ ਹੀ ਰਹਿਣ ਵਾਲਾ। ਅੱਛਾ ਇਹ ਤਾਂ ਪਹਿਲਾਂ ਕਿਸ ਸਾਲ ਮਾਮਲੇ ਇਹਦੇ ਤੋਂ ਨਜਾਇਜ਼ ਅਸਲੇ ਦੇ ਲੜਾਈ ਝਗੜੇ ਦੇ ਇਸ ਤਰ੍ਹਾਂ ਦੇ ਮקרਮੇ ਤਾਂ ਜੇ ਕੱਲ ਸਦੇ ਚੋਣਾ ਹੋਈ ਆ ਪਹਿਲਾਂ ਵੀ ਇਹ ਲਗਾਤਾਰ ਚੋਣਾ ਮਡਸੁਰ ਕੋੜਿਆ ਦੇ ਚੋਣਗਿਆ ਰਹੀਆਂ ਨੇ ਉਸ ਦੌਰਾਨ ਕਿਸ ਤਰ੍ਹਾਂ ਦੀ ਹਦਾਇਤਾਂ ਤੁਗ ਮਿਲੀਆਂ ਹੁੰਦੀਆਂ ਨੇ ਕੋਈ ਪ੍ਰਸ਼ਾਸਨ ਨੂੰ ਇਹ ਚੋਣਾ ਹੋ ਸਕਦੇ ਨੇ ਵੀ ਪਹਿਲਾਂ ਆਪ ਵੱਲੋਂ ਵੀ ਬਣਾਏ ਗਏ ਉਸ ਤੋਂ ਪਹਿਲਾਂ ਹੋਰ ਵੀ ਜਿਹੜੇ ਬਿਆਖੀ ਚੋਣਾ ਬਣਾ ਕੇ ਚਲ ਉਹਨਾਂ ਵੱਲੋਂ ਕੱਲ ਐਨਐਸਜੀਓ ਇਹ ਬਣਾਇਆ ਸੀ ਦੇ ਵਿੱਚ ਇਹ ਐਕਚੁਅਲੀ ਕੋਈ ਇਹਨਾਂ ਦਾ ਚੋਣਾ ਦਾ ਪ੍ਰੋਪਰ ਪ੍ਰੋਸੀਜਰ ਨਹੀਂ ਸੀਗਾ ਇਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਪਾਰਟੀਆਂ ਇਹਨਾਂ ਵੱਲੋਂ ਇਹ ਜਿਹੜੇ ਮੁੰਡੇ ਉਹ ਆਪ ਦਾ ਪ੍ਰਧਾਨ ਬਣਾਏ ਬਣਾਏ ਜਾਂਦੇ ਆ ਉਹੀ ਇਹਨਾਂ ਦੇ ਗਰੁੱਪ ਬਣ ਕੇ ਅੱਗੇ ਇਹਨਾਂ ਦੀ ਆਪਸੀ ਲੜਾਈਆਂ ਹੋ ਗਈਆਂ ਸਰ ਕੋਈ ਇਹ ਉੱਚਾ ਜੱਕ ਰਿਹਾ ਹੈ ਜੇ ਉਹ ਨਾ ਜਾਣੇ ਤੋਂ ਉਹ ਜੁਡੀਸ਼ੀਅਨ ਕਲੀ ਆਈ ਸੀ ਕਿ ਉਹ ਅ ਮੈਂ ਜਿਹੜੇ ਅਸੀਂ ਰਾਉਂਡ ਅਪ ਕੀਤੇ ਆ ਸਾਰੇ ਇੱਥੋਂ ਦੇ ਮੋਡ ਏਰੀਆ ਦੇ ਹੀ ਰਹਿਣ ਹੋ ਗਏ ਸਰ ਅਜ ਬੜੀ ਟਿੱਕੇ ਰਹੀਏ ਮੋਢੇ ਜਿਹੜੇ ਗੁੰਡਾ ਪੱਤਰ ਹੋਇਆ ਇਹਦੇ ਆਪਣਾ ਜਿਹੜਾ ਖੱਬੇ ਮੋਢੇ ਦੇ ਉੱਤੇ ਲੱਗੀ ਆ